3 ਦਿਨ ਕੁਰਸੀ ਲਵਾ ਦੀ, ਚੌਥੇ ਦਿਨ ਤੂੰ ਸ਼ੋਅ ਤੋਂ ਬਾਹਰ ਹੋਏਗਾ। ਤੇ ਇਸ ਕਰਕੇ ਆ ਮੁਲਾਜ਼ਮ ਭਰਾ ਮੇਰੇ ਜਿੰਨੇ ਖੜੇ ਆ, ਮੈਂ ਇਹਨਾਂ ਦੇ ਇੱਕ ਪੈਸੇ ਦਾ ਕਸੂਰ ਨਹੀਂ ਗਿਣਦਾ। ਗੁਰਵਿੰਦਰ ਸਿੰਘ ਐਸਐਚਓ ਹੁੰਦਾ ਸੀ ਇੱਥੇ, ਉਹ ਡੀਐਸਪੀ ਬਣ ਗਿਆ। ਉਹਨੂੰ ਆਪਾਂ ਐਸਐਚਓ ਲਵਾਇਆ ਸੀ ਤੇ ਸਰਕਾਰ ਬਦਲ ਗਈ। ਉਹ ਗੱਟਾ ਸਾਹਿਬ ਮੈਨੂੰ ਫੋਨ ਕਰਕੇ ਕਹਿੰਦਾ, ਜ਼ੀਰਾ ਸਾਹਿਬ ਅੱਜ ਤੋਂ ਸਤਿ ਸ੍ਰੀ ਅਕਾਲ। ਮੈਂ ਕਿਹਾ ਕਿਉਂ? ਕਹਿੰਦਾ ਕੰਮ ਤਾਂ ਹੁਣ ਵੀ ਕਰੂੰ, ਪਰ ਅੱਗੇ ਵਾਲੀ ਗੱਲ ਕੀ ਨਹੀਂ ਬਣਨੀ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਅਸੀਂ ਕੰਧ ਤੇ ਬੈਠੇ ਹੁੰਦੇ ਆ ਤੇ ਜਿਹੜਾ ਤਾਂ ਬੰਦਾ ਸਰਕਾਰ ਵਾਲਾ ਹੋਵੇ ਉਹਦੇ ਵੱਲ ਤਾਂ ਸਾਡਾ ਮੂੰਹ ਹੁੰਦਾ ਤੇ ਦੂਜੇ ਵੱਲ ਪਿੱਛਾ। ਤੇ ਕਹਿੰਦੇ ਗੱਲ ਇਹ ਆ ਕਿ ਹੁਣ ਸਰਕਾਰ ਗਈ ਬਦਲ, ਹੁਣ ਮੂੰਹ ਘੁਮਾ ਕੇ ਉਧਰ ਨੂੰ ਕਰ ਲਿਆ ਤੇ ਪਿੱਛਾ ਤੁਹਾਡੇ ਵੱਲ ਕਰ ਲਿਆ ਆ। ਮੈਂ ਤਾਂ ਡੀਐਸਪੀ ਸਾਹਿਬ ਹੀ ਲੱਗੇ ਆ। ਇਹ ਕਹਿੰਦੇ ਮੈਨੂੰ ਪਤਾ ਲੱਗਾ ਕਿਸੇ ਨੂੰ ਕਹਿੰਦੇ ਮੈਂ ਰਿਟਾਇਰ ਹੋ ਜਾਣਾ। ਮੈਂ ਕਿਹਾ ਡੀਐਸਪੀ ਸਾਹਿਬ, ਅੱਜ ਜਿਹੜੀਆਂ ਹੱਥ ਨਾਲ ਦਿੱਤੀਆਂ ਨੇ, ਜਿਹੜੀਆਂ ਮਿੰਨੇ ਤੇ ਕਟਾਰੀਏ ਨੇ ਦਵਾਈਆਂ ਨੇ, ਮਿੰਨਿਆ ਤੈਨੂੰ ਲੱਗਦਾ ਤੂੰ ਚੁੱਪ ਕੀਤੀ ਘੁੱਗੀ ਏ, ਜਿੱਦਣ ਮੈਂ ਬੁਲਾਵਾ ਪਾਇਆ ਨਾ ਚੀਕਾਂ ਕਢਾ ਕੇ ਰੱਖ ਦੂੰ, ਇਹ ਹਿਸਾਬ ਲਾ ਲਈ। ਮੈਂ ਤੇਰੇ ਵਾਲਿਆਂ ਤੋਂ ਨਹੀਂ, ਤੇਰੇ ਮੁੰਡੇ ਦੇ ਪਰਚਾ ਹੋਣ ਲੱਗਾ ਸੀ ਤੇ ਜਾ ਕੇ ਇੰਦਰਜੀਤ ਸਿੰਘ ਜੀਰਾ ਦੇ ਪੈਰੀ ਪੈ ਗਏ ਸੀ ਤੁਸੀਂ ਮੇਰੇ ਬਾਪੂ ਦੇ ਕਿ ਮੁੰਡੇ ਦੇ ਪਰਚਾ ਨਾ ਦੇਈ। ਅੱਜ ਜਿੰਨੇ ਦੇਣੇ ਆ ਦੇ ਲੋ। ਪਹਿਲੀ ਗੱਲ ਤਾਂ ਹੁਣ ਦੇਣ ਦੂਣ ਵਾਲਾ ਸਮਾਂ ਟੱਪ ਗਿਆ ਤੁਹਾਡਾ, ਟੱਪ ਗਿਆ। ਔਰ ਮੈਂ ਉਹਨਾਂ ਲੀਡਰਾਂ ਨੂੰ ਸੁਣਾਉਣਾ ਚਾਹੁੰਦਾ, ਕਹਿਣਾ ਚਾਹੁੰਦਾ, ਚਾਹੇ ਤੇਰਾ ਮੁੰਡਾ ਕਰੇ ਚਾਹੇ ਤੂੰ ਕਰੇ, ਅੱਜ ਜੱਟ ਨੂੰ ਸਾਂਭਣ ਲਈ ਤਾਂ ਮੰਤਰੀ ਵੀ ਨੇ, ਪਰ ਜਿੱਦਣ ਜੱਟ ਨੇ ਭਜਾਇਆ ਉਦਣ ਥਾਂ ਨਹੀਂ ਲੱਭਣੀ, ਖੁੱਡਾਂ ਨਹੀਂ ਲੱਭਦਾ ਫਿਰੇਗਾ, ਖੁੱਡਾਂ ਵੀ ਬੰਦ ਮਿਲਣਗੀਆਂ ਕੋਈ ਹਿਸਾਬ ਨਾਲ। ਔਰ ਜਿਹੜੀ ਗੱਲ ਕਰਦੇ ਆ ਇਹ ਸਾਨੂੰ ਦੱਸਣਗੇ ਕਿ ਅਸੀਂ ਕੀ ਕਰਨਾ। 2022 ਤੋਂ ਜਦੋਂ ਦੀ ਸਰਕਾਰ ਬਣੀ, ਅੱਜ ਜੀਰੇ ਵਾਲੇ ਮੈਨੂੰ ਜਵਾਬ ਦਿਓ, ਅੱਜ ਸਿੱਧੂ ਮੂਸੇਵਾਲੇ ਦਾ ਮਾਂ ਪਿਓ ਅਜੇ ਤੱਕ ਰੋਂਦਾ ਫਿਰਦਾ ਹੈ। ਸਿੱਧੂ ਮੂਸੇਵਾਲੇ ਦਾ ਕਸੂਰ ਕੀ ਸੀ? ਉਹਦਾ ਕਸੂਰ ਇਹ ਸੀ ਕਿ ਉਹਨੇ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜਿਆ ਸੀ, ਗੋਲੀਆਂ ਨਾਲ ਭੁੰਨਤਾ ਸ਼ਰੇਆਮ।
ਸੰਦੀਪ ਨੰਗਲ ਅੰਬੀਆਂ ਦਾ ਕਸੂਰ ਕੀ ਸੀ? ਕਿ ਉਹਦੇ ਵਰਗਾ ਖਿਡਾਰੀ ਨਹੀਂ ਸੀ। ਅੱਜ ਜਿੰਨੇ ਚੰਗੇ ਬੰਦੇ ਆ, ਉਹਨਾਂ ਨੂੰ ਮਰਾਉਣ ਦਾ ਕੰਮ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਆ। ਅੱਜ ਮੈਂ ਇਹ ਗੱਲ ਮੀਡੀਆ ਨੂੰ ਕਹਿਣਾ ਚਾਹੁੰਦਾ, ਅੱਜ ਪੰਜਾਬ ਰੰਗਲਾ ਪੰਜਾਬ ਜਿਹਨੂੰ ਕਹਿੰਦੇ ਸੀ, ਅੱਜ ਉਹ ਗੈਂਗਸਟਰਾਂ ਦਾ ਪੰਜਾਬ ਵੱਜਣ ਲੱਗ ਪਿਆ, ਗੈਂਗਸਟਰਾਂ ਦਾ। ਔਰ ਇਹ ਕਿਹਦੇ ਗੈਂਗਸਟਰ ਬਣਾਏ ਕਿਹਨੇ ਬਈ? ਇਹ ਗੈਂਗਸਟਰ ਬਣਾਏ ਲੀਡਰਾਂ ਨੇ। ਮੈਂ ਇਹ ਨਹੀਂ ਕਹਿੰਦਾ ਅਕਾਲੀ ਚੰਗੇ, ਕਾਂਗਰਸ ਚੰਗੀ, ਝਾੜੂ ਚੰਗੀ, ਸਾਰੇ ਚੋਰ। ਸਾਡੇ ਵਾਲਾ ਵੀ ਕੈਪਟਨ ਚੋਰ ਸੀ। ਕਿਹਾ ਸਟੇਜ ਤੇ ਦੱਸੋ, ਕਿਹਾ ਜਾਂ ਨਹੀਂ ਕਿਹਾ ਬਈ? ਉਦੋਂ ਵੀ ਨਸ਼ਾ ਵਿਕਦਾ ਸੀ, ਅੱਜ ਉਦੋਂ ਦੁੱਗਣਾ ਵਿਕਦਾ, ਦੁੱਗਣਾ। ਆ ਮੇਰੇ ਕੋਲ ਸਦਰ ਥਾਣੇ ਤੇ ਕੋਈ ਹੈਗੇ ਆ ਵੀ ਮੁਲਾਜ਼ਮ ਇੱਥੇ? ਮੁੰਸ਼ੀ ਸਾਹਿਬ ਵੀ ਖੜੇ ਆ ਮੇਰੇ ਨਾਲ। ਯਾਰ ਅੱਗੇ ਆਇਓ ਤੁਸੀਂ। ਆਪਾਂ ਅੱਜ ਇਨਸਾਫ ਹੀ ਕਰਨਾ, ਇਹ ਤਾਂ ਆਪਣੇ ਭਰਾ ਨੇ। ਸਭ ਤੋਂ ਵੱਧ ਚਿੱਟਾ ਜਿਹੜਾ ਉਹ ਸਦਰ ਥਾਣੇ ਦੇ ਕਿਹੜੇ ਕਿਹੜੇ ਪਿੰਡਾਂ 'ਚ ਵਿਕਦਾ, ਦੱਸੋ ਬਈ। ਮੁੰਸ਼ੀ ਸਾਹਿਬ, ਕਿਹੜੇ ਪਿੰਡਾਂ 'ਚ ਵਿਕਦਾ? ਜਾਂ ਇਹ ਦੱਸਣਗੇ, ਜਾਂ ਤੁਸੀਂ ਦੱਸੋ, ਜਾਂ ਇਹ ਦੱਸਣਗੇ। ਹੈਂ? ਨਹੀਂ, ਨਹੀਂ, ਇਹ ਕਹਿੰਦੇ ਸੀ ਕਿ ਕੁਲਬੀਰ ਜ਼ੀਰਾ ਐਮਐਲਏ ਹੋ ਕੇ ਚਿੱਟਾ ਵਿਕਾਉਂਦਾ। ਮੈਂ ਗੱਜਣ ਹਰਦਾਸੇ ਵਾਲੇ ਤੇ 19 ਪਰਚੇ ਦਿੱਤੇ, 19 ਪਰਚੇ, ਬਾਹਰ ਨਹੀਂ ਆਉਣ ਦਿੱਤਾ। ਮੈਨੂੰ ਨਹੀਂ ਪਤਾ ਕਿ ਜਿਉਂਦਾ ਹੈ, ਮਰ ਗਿਆ। ਪੁੱਛੋ ਕਿਸੇ ਹਰਦਾਸੇ ਤੇ ਇੱਕ ਚਿੱਟੇ ਵਾਲੇ ਤੇ ਪਰਚਾ ਦਿੱਤਾ, ਦਿੱਤਾ ਵੀ? ਆ ਮਨਸੀਆਂ ਦਾ ਬਹੁਤ ਗੁੱਜਰਾਂ ਚਿੱਟਾ ਵਿਕਦਾ ਖੰਡ ਦੀ ਤਰ੍ਹਾਂ। ਪੁੱਛੋ ਇਹਨਾਂ ਮੁਲਾਜ਼ਮਾਂ ਨੂੰ ਤੇ ਐਸਐਚਓ ਨੂੰ। ਅੱਜ ਮੈਂ ਕਹਿੰਦਾ ਡਿਪਟੀ ਸਾਹਿਬ ਨੂੰ, ਬਾਹਰ ਆਓ, ਰਿਕਾਰਡ ਦਿਓ ਸਾਨੂੰ। ਅੱਜ ਰਿਕਾਰਡ ਮੰਗਣ ਆਏ ਆ ਤੁਹਾਡੇ ਤੋਂ। ਮੈਂ ਕੱਲ੍ਹ ਦੀ ਗੱਲ ਹੈ, ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਔਰ ਮੈਂ ਦੱਸਣਾ ਚਾਹੁੰਦਾ ਮੁਲਾਜ਼ਮਾਂ ਨੂੰ ਵੀ, ਜਗਦੀਪ ਜੀ ਨੂੰ, ਜੱਗਾ ਜੀ ਨੂੰ, ਸ਼ਾਇਦ ਤੁਹਾਡੇ ਧਿਆਨ 'ਚ ਨਹੀਂ ਆਇਆ ਹੋਵੇ, ਇੱਕ ਬਹਿ ਪਛਾੜੀਆਂ ਅੱਡੇ ਦੇ ਉੱਤੇ ਇੱਕ ਗੱਡੀ ਡਿੱਗੀ ਆ। ਡੀਐਸਪੀ ਸਾਹਿਬ, ਧਿਆਨ ਨਾਲ ਸੁਣ ਲਿਓ, ਚਾਹੇ ਘਰੇ ਬੈਠੇ ਹੋ, ਮੈਨੂੰ ਪਤਾ ਪੈਰ ਠੀਕ ਨਹੀਂ ਆ। ਉਹ ਗੱਡੀ ਅੱਜ 3 ਮਹੀਨੇ ਹੋ ਗਏ ਖੱਡਾਂ 'ਚ ਪਈ ਆ, ਖੱਡਾਂ 'ਚ। ਲੋਕ ਕੋਈ ਉਹਦੀਆਂ ਸੀਟਾਂ ਲਾਹ ਕੇ ਲੈ ਗਿਆ, ਕੋਈ ਸਮਾਨ ਲਾਹ ਕੇ ਲੈ ਗਿਆ। ਮੈਨੂੰ ਦੱਸੋ ਬਈ, ਐਡੀ ਨਿਕੰਮੀ ਪੁਲਿਸ ਹੋ ਗਈ ਕਿ ਇੱਕ ਗੱਡੀ ਲਵਾਰਸ ਛੱਡਤੀ। ਆ ਤੁਸੀਂ ਮਖੂ ਵਾਲਿਆਂ ਨੇ ਜਦੋਂ ਜਾਣਾ ਹੈ, ਬਹਿ ਗੁੱਜਰਾਂ ਜਿੱਥੇ ਆਪਾਂ ਰੋਡ ਦੇ ਉੱਤੇ ਬਹਿ ਪਛਾੜੀਆਂ, ਜਿੱਥੇ ਆਪਾਂ ਨਵਾਂ ਪੈਲਸ ਬਣਾਇਆ ਸੀ 45-50 ਲੱਖ ਲਾ ਕੇ, ਅੱਜ ਜਿੱਥੇ ਗਾਵਾਂ ਚਰਦੀਆਂ ਫਿਰਦੀਆਂ ਨੇ, ਅੱਜ ਉਹ ਪੈਲਸ ਦੀ ਮੋਟਰ ਵੀ ਚੋਰੀ ਹੋ ਗਈ, ਉਹਦੀ ਮੋਟਰ ਚੋਰੀ ਹੋ ਗਈ, ਉਹਦੀ ਟੈਂਕੀ ਚੋਰੀ ਹੋ ਗਈ। ਟੈਂਕੀ ਵਾਲੇ ਤੇ ਮੋਟਰ ਵਾਲੇ ਕੀ ਲੱਭਣੇ ਸੀ? ਪਈ ਗੱਡੀ ਨਹੀਂ ਚੁੱਕ ਕੇ ਥਾਣੇ ਲਿਆ ਸਕਦੇ ਗੇ। ਇਹ ਕਿਉਂ ਨਹੀਂ ਲਿਆ ਸਕਦੇ? ਕਿਉਂਕਿ ਫੋਨ ਆ ਗਿਆ ਹੋਣਾ ਕਿ ਉਹ ਗੱਡੀ ਗੁੱਜਰ ਦੀ ਏ, ਚੱਬੇ ਵਾਲੇ ਦੀ। ਆ ਪਿੱਛੇ ਜੇ ਗੋਲੀ ਚੱਲੀ ਇੱਥੇ, ਮੇਰੇ ਇੱਕ ਸਰਪੰਚ ਨੂੰ ਕਹਿਣ ਲੱਗਾ, ਮੈਂ ਨਹੀਂ ਇਹਨਾਂ ਲੰਡੂਆਂ ਲੁੰਡੂਆਂ ਤੋਂ ਡਰਦਾ, ਵੱਡੇ ਗੈਂਗਸਟਰ ਬਣੇ ਫਿਰਦੇ ਆ। ਮੈਂ ਕਹਿੰਦਾ ਗੈਂਗਸਟਰ ਖਤਮ ਮੈਂ ਕਰਕੇ ਵਿਖਾਊਂ, ਮੈਂ ਕਰੂੰ ਗੈਂਗਸਟਰ ਖਤਮ। ਇਹ ਲੋਕਾਂ ਦੇ ਜਵਾਕ ਮਾਰਦੇ ਆ। ਮੈਂ ਕਹਿੰਦਾ ਜਿਹੜਾ ਗੈਂਗਸਟਰ ਜੰਮਦਾ ਆ, ਗੁੱਜਰ ਤੇ 307 ਦਾ ਪਰਚਾ ਦੱਸੋ ਵੀ ਹੈਗਾ ਜਾਂ ਨਹੀਂ ਹੈਗਾ? ਮਾੜਾ ਜਿਹਾ ਪਾਸੇ ਹੋਇਆ, ਜਗਦੀਪ ਸਿੰਘ ਜੀ, ਪਰਚਾ ਹੈਗਾ ਨਾ? ਤੇ ਉਹਦੇ ਨਾਲ ਨਰੇਸ਼ ਕਟਾਰੀਆ ਜਾ ਕੇ ਉਹਦੇ ਤੇ ਪਰਨੇ ਪਾਉਂਦਾ ਫਿਰਦਾ ਕਿ ਸਨਮਾਨਿਤ ਕੀਤਾ ਗੁੱਜਰ ਨੇ। ਲਓ, ਮੈਂ ਆਪਦਾ ਚਾਚਾ, ਆਪਦਾ ਭਰਾ ਤੇ ਡਾਕਟਰ ਰਿਸ਼ਪਾਲ ਪੇਸ਼ ਕਰਾਉਂਦਾ, ਸਾਰੇ ਗੈਂਗਸਟਰ ਤੁਸੀਂ ਅੰਦਰ ਦਿਓ, ਸਾਡੇ ਤੇ ਤਾਂ ਝੂਠਾ ਪਰਚਾ ਦਿੱਤਾ। ਬੋਲੋ ਬਈ, ਸਹਿਮਤ ਹੈ ਨਾ? ਸਾਡੇ ਤੇ ਨਜਾਇਜ਼ ਪਰਚਾ ਦਿੱਤਾ, ਸੰਨ 86 ਦੀ ਪੈਲੀ ਆ। ਮੈਂ ਗੱਲ ਨਹੀਂ ਕਰਨੀ, ਕਮਜ਼ੋਰੀ ਨਹੀਂ ਵਿਖਾਉਣੀ। ਤੁਸੀਂ ਸ਼ਾਮ ਤੱਕ ਜਿੰਨੇ ਭਗੌੜੇ ਆ, ਜਿੰਨੇ ਗੈਂਗਸਟਰ ਆ, ਫੜ ਕੇ ਅੰਦਰ ਦੇ ਦਿਓ। ਮੈਨੂੰ ਫੋਨ ਕਰ ਦਿਆ ਜੇ, ਮੈਂ ਮਹਿੰਦਰਜੀਤ ਸਿੰਘ ਨੂੰ, ਮਹਿਕਦੀਪ ਨੂੰ, ਰਿਸ਼ਪਾਲ ਸਿੰਘ ਨੂੰ ਔਰ ਬਾਬੇ ਕਰਨੈਲ ਨੂੰ ਮੈਂ ਪੇਸ਼ ਕਰਾ ਕੇ ਆਉਂਗਾ, ਸਾਰੀ ਸੰਗਤ ਪੇਸ਼ ਕਰਾ ਕੇ ਆਊ। ਕਰੋ ਚਿੱਟਾ ਬੰਦ। ਅੱਜ ਮੀਡੀਆ ਸਾਹਮਣੇ ਐਲਾਨ ਕਰਦਾ ਆ, ਇੱਕ ਬਾਠ ਤੁਰਿਆ ਫਿਰਦਾ, ਬਾਠ ਆ। ਨੂਰਪੁਰ ਵਾਲੇ ਆਏ ਆ, ਮਾਛੀਵਾੜੇ ਵਾਲੇ ਆਏ ਆ ਬਈ, ਉਹ ਵੀ ਭਗੌੜਾ। ਮੈਂ ਤਾਂ ਕਹਿੰਦਾ ਨਾ ਛੇੜੋ ਮੈਨੂੰ। ਥਾਣੇ ਦੀ ਵੀਡੀਓ ਤੁਸੀਂ ਨਹੀਂ ਡਿਲੀਟ ਕਰ ਸਕਦੇ, ਉਹ ਸਾਈਬਰ ਕ੍ਰਾਈਮ ਕੋਲ ਹੁੰਦੀ ਆ। ਤੇ ਜਿੱਦਣ ਮੈਂ ਆਰਟੀਆਈ ਪਾ ਕੇ ਵੀਡੀਓ ਕਢਾ ਲਈ ਕਿ ਗੁੱਜਰ ਨੂੰ ਚਾਹ ਕਿਹਨੇ ਪਿਆਈ ਤੇ ਕੌਫੀ ਕਿਹਨੇ ਪਿਆਈ ਤੇ ਬਾਠ ਨੂੰ ਚਾਹ ਕਿਹਨੇ ਪਿਆਈ ਤੇ ਰੇਤਾ ਕਿਹਨੇ ਵਕਾਈ। ਯਾਰ, ਗੈਂਗਸਟਰ ਤਾਂ ਲੀਡਰਾਂ ਦੇ ਨਾਲ ਫਿਰਦੇ ਹੁੰਦੇ ਆ। ਆ ਜਿਹੜੇ ਕਈ ਹੁਣ ਗਏ ਆ, ਉਹ ਕਹਿੰਦੇ ਵਾਪਸ ਆਉਣਾ ਹੈ। ਮੈਂ ਕਿਹਾ ਮੈਂ ਵਾਪਸ ਨਹੀਂ ਲਿਆਉਣਾ। ਮੇਰਾ ਬਾਪੂ ਕਹਿੰਦਾ ਸੀ ਜਦੋਂ ਅਸਤੀਫਾ ਦਿੱਤਾ ਆਪਾਂ ਮੰਤਰੀ ਤੋਂ, ਮੈਂ ਕਿਹਾ ਬਾਪੂ ਅਸਤੀਫਾ ਦਿੱਤਾ। ਕਹਿੰਦਾ ਪੁੱਤਰਾ ਅਸਤੀਫਾ ਨਹੀਂ ਦਿੱਤਾ, ਇਮਤਿਹਾਨ ਦੀ ਘੜੀ ਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਪਤਾ ਲੱਗ ਜਾਂਦਾ ਮੈਲ ਕਿਹੜੀ ਆ, ਉਹ ਮੈਲ ਉਤਰ ਗਈ। ਤੇ ਆਹ ਪਿਆ ਜੇ ਪਿਓਰ ਮਾਲ ਆ ਜੀ, ਕਾਂਗਰਸ ਪਾਰਟੀ ਦਾ ਪਿਓਰ।
ਉਹ ਮੈਨੂੰ ਸਮਝ ਨਹੀਂ ਆਉਂਦੀ ਵਿਧਾਇਕ ਸਾਹਿਬ ਦੀ। ਉਹ ਕਮਲਿਆ, ਜਿਹੜਾ ਜੀਰੇ ਦੀ ਕੋਠੀ ਨਹੀਂ ਰਿਹਾ, ਉਹ ਤੇਰੀ ਕੋਠੀ ਨਹੀਂ ਰਹਿੰਦਾਗਾ। ਅੱਜ ਅੱਧੇ ਕੁ ਬੰਦੇ ਦਾ ਤੇਰੇ ਮੈਨੂੰ ਹੱਥ ਮਿਲਾ ਕੇ ਹੱਥ ਜਿਹਾ ਘੁੱਟ ਜਾਂਦੇ ਆ, ਕਹਿੰਦਾ ਸਰਪੰਚੀ ਲੈ ਲੈਣ ਦੇ, ਡੱਬਾ ਤੇਰੇ ਘਰੇ ਲੈ ਕੇ ਆਵਾਂਗੇ। ਕੋਈ ਝੂਠ ਨਹੀਂ ਆ, ਮੈਂ ਸਹੀ ਗੱਲ ਕਹਿੰਦਾ। ਮੇਰਾ ਕੋਈ ਬੰਦਾ ਨਹੀਂ ਉਹਨੂੰ ਬੁਲਾਉਂਦਾ, ਮੇਰਾ ਨਹੀਂ ਕੋਈ ਬੰਦਾ ਬੁਲਾਉਂਦਾ। ਉਹਦੇ ਨਾਲ ਦੇ ਜਿੰਨੇ ਹੁੰਦੇ, ਉਹ ਆਸਾ ਪਾਸਾ ਕਰਕੇ ਪਹਿਲਾਂ ਆਣ ਕੇ ਗੋਡੀ ਹੱਥ ਲਾਉਂਦੇ, ਬਾਈ ਸਤਿ ਸ੍ਰੀ ਅਕਾਲ। ਮੈਂ ਕਹਿੰਦਾ ਕੁਲਬੀਰ ਸਿੰਘ ਜੀਰੇ ਦਾ 1 ਰੁਪਈਆ ਸਾਬਤ ਕਰਾ ਦਿਓ, ਮੈਂ ਦੇਣਦਾਰ, ਇੰਨੇ ਸਰਪੰਚ ਬਣਾਇਆ, ਐਮਸੀ ਬਣਾਇਆ। ਤੇ ਪਤੰਦਰਾ ਤੂੰ ਤਾਂ ਹੁਣੇ ਹੀ ਬੋਲੀ ਲਾਤੀ। ਵਿੰਗੀਆਂ ਜਿਹੀਆਂ ਵਰਾਛਾਂ ਨਾਲ ਕਹਿ ਦੇਣਾ, ਛੱਤ ਨੱਥ ਲੈਣਾ, ਛੱਤ ਨੱਥ ਕਹਿਣਾ ਕੀ ਕਰੇਂਗਾ ਬਈ? ਕਹਿੰਦਾ ਜਿਹਦਾ ਪਿੰਡ ਵੱਡਾ ਉਹਦੇ ਤੋਂ ਜੱਸ ਲੈਣਾ। ਉਹ ਬਈ ਐਵੇਂ ਨਾ ਕਿਤੇ ਇਹਨੂੰ ਪੈਸੇ ਫਸਾ ਲਿਓ। ਇਲੈਕਸ਼ਨ ਕਰਾਉਣੇ ਆ, ਸਰਪੰਚੀਆਂ ਦੇ ਕਰਾਉਣੇ ਆ, ਬਲਾਕ ਸੰਮਤੀਆਂ ਕਰਾਉਣੀਆਂ, ਜ਼ਿਲ੍ਹਾ ਪ੍ਰੀਸ਼ਦ ਕਰਾਉਣੇ ਆ, ਕਮੇਟੀਆਂ ਦੇ ਕਰਾਉਣੇ ਆ। ਜੀਰੇ ਦੀ ਪੱਗ ਤਾਂ ਹਮੇਸ਼ਾ ਕੱਛ 'ਚ ਹੀ ਹੁੰਦੀ, ਆਪਦੀ ਬਚਾ ਕੇ ਰੱਖਿਓ, ਬਸ ਇੰਨੀ ਕੁ ਬੇਨਤੀ ਆ। ਮੈਨੂੰ ਖਾਣੀਆਂ ਨਹੀਂ ਆਉਂਦੀਆਂ, ਮਾਰਨੀਆਂ ਨਹੀਂ ਆਉਂਦੀਆਂ ਨੇ। ਤੇ ਆ ਜਿਹੜੇ ਮੇਰੇ ਵਰਗੀਆਂ ਤੋਪਾਂ ਨੇ ਨਾ, ਇਹ ਮੈਂ ਨਾ ਵੀ ਹੋਣਾ ਤੇ ਕੱਲਾ ਕੱਲਾ ਹੀ ਵਾਧੂ ਆ। ਆ ਜਦੋਂ ਪਿੱਛੇ ਜਿਹੇ ਸਰਪੰਚਾਂ ਦਾ ਧਰਨਾ ਸੀ ਤਾਂ ਰੋਪੜ ਜੇਲ੍ਹ ਭੇਜ ਦਿੱਤਾ ਮੈਨੂੰ, ਕਿਉਂਕਿ ਅਰਸ਼ ਡੱਲੇ ਦੀ ਧਮਕੀ ਸੀ ਮੈਨੂੰ, ਤਾਂ ਰੋਪੜ ਜੇਲ੍ਹ ਭੇਜ ਦਿੱਤਾ। ਤਾਂ ਰੋਪੜ ਜੇਲ੍ਹ ਜਾ ਕੇ ਮੈਨੂੰ ਪਤਾ ਤੂੰ ਵੀ ਜੇਲ੍ਹ ਚੋਂ ਆਇਆ, ਬਹਿ ਜਾ, ਬਹਿ ਜਾ, 30 ਦਿਨ ਲਵਾਏ ਆ ਤੇਰੇ ਵੀ ਕਟਾਰੀਏ ਨੇ ਨਜਾਇਜ਼, ਕਿਤੇ ਸਰਪੰਚ ਨਾ ਖੜ ਜੇ। ਆ ਟਿੰਡਵਾਂ ਤੋਂ ਆ ਬਲਵਿੰਦਰ ਸਿੰਘ। ਤੇ ਐਵੇਂ ਮੈਂ ਝੂਠ ਨਹੀਂ ਮਾਰਦਾ, ਇਹ ਕਰਦਾ ਸੀਗਾ ਰੇਤਾ ਦਾ ਕੰਮ। ਇਹਦਾ ਹੱਥ ਖੁੱਲ੍ਹਾ ਸੀ ਪੁਲਿਸ ਨਾਲ। ਇਹਨੂੰ ਫੋਨ ਕਰ ਲਿਆ ਅਫਸਰ ਨੇ, ਆ ਜਿਹਦੇ ਧਰਨਾ ਲਾਇਆ। ਇਹਨੂੰ ਕਹਿੰਦਾ, "ਆ ਜਾ, ਆ ਜਾ, ਤੈਨੂੰ ਚਾਹ ਪਿਆਵਾਂ।" ਇਹਨੂੰ ਚਾਹ ਦੇ ਭੁਲੇਖੇ ਮੁੜ ਕੇ ਚਾਟਾ ਪਿਆਤਾ ਇਹਨੂੰ। ਮੈਂ ਆਖਿਆ, ਤੈਨੂੰ ਚਿੱਠੀ ਪਾਈ ਸੀ ਕਿਸੇ ਨੇ ਜਾਂ ਤੈਨੂੰ ਚਿੱਠੀ ਪਾਈ ਸੀ? ਕਹਿੰਦਾ ਬਾਈ, ਮੈਂ ਕਿਹਾ ਮੇਰੀ ਤਾਂ ਇੱਕ ਹੀ ਗੱਲ ਆ।